ਜੀ ਦੇ ਨਾਲ ਆ ਆ ਆ ਜੀ ਨਾਲ ਆ ਤੇਰਾ ਸਾਡੇ ਪ੍ਰਧਾਨ ਦੇ ਪਰਖਲਾ ਬੋਲਦਾ ਮੁਰਦਾਬਾ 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 ਅਸੀਂ ਉਹਨੂੰ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿੰਨੇ ਆ ਕਿ ਕਾਕਾ ਜੁੱਤੀ ਬਹੁਤ ਫਿਰਨੀ ਤੈਨੂੰ ਕਿਉਂਕਿ ਪਤਾ ਤਾਂ ਤੇਰਾ ਲੱਗੀ ਜਣਾ ਅੱਜ ਨਹੀਂ ਤੇ ਭਲ ਗਏ ਔਰ ਤੂੰ ਜੋ ਪ੍ਰਧਾਨ ਜੀ ਦੀ ਸ਼ਬੀ ਖਰਾਬ ਕਰਨੇ ਚਾਹਨਾ ਨਾ ਇਹ ਤੈਨੂੰ ਬਹੁਤ ਭਾਰੀ ਪੈਣੀ ਹੈ ਛੁਪ ਕੇ ਲੋਕ ਕੇ ਗੱਲਾਂ ਕਰਨੀਆਂ ਇਹ ਬੁਝਦਲੀ ਔਰ ਕੈਵਤਾ ਦੀ ਨਿਸ਼ਾਨੀਆਂ ਅਸੀਂ ਇਸ ਬੰਦੇ ਦੀ ਕੜੇ ਸ਼ਬਦਾਂ ਨਾਲ ਨਿੰਦਾ ਕਰਦੇ ਆ ਅੱਜ ਬਹੁਤ ਸਾਰੇ ਐਸੀਆਂ ਪਾਰਟੀਆਂ ਨੇ ਜਿਹੜੀਆਂ ਉਹਨਾਂ ਤੋਂ ਪਰੇਸ਼ਾਨ ਹੋ ਚੁੱਕੀਆਂ ਨੇ ਔਰ ਪੰਜਾਬੀ ਦੀ ਇੱਕ ਕਹਾਵਤ ਆ ਮੋਟੀ ਦੀ ਕਹਾਵਤ ਆ ਹਾਥੀ ਲੰਘਦਾ ਹੋਵੇ ਤੇ ਕੁੱਤੇ ਜਿਹੜੇ ਉਹ ਭੌਂਕਦੇ ਹੁੰਦੇ ਆ ਸਭ ਤੋਂ ਪਹਿਲਾਂ ਤੁਹਾਡੇ ਮਾਦੀਆਂ ਵੀ ਸਾਰੇ ਭੈਣ ਭਰਾਵਾਂ ਨੂੰ ਜੈ ਐਮ ਸੀ ਦੀ ਮੇਰਾ ਨਾਮ ਰਮਨ ਮਸੀਹ ਬਟਾਲਾ ਬਰਾ ਦਾ ਪ੍ਰਧਾਨ ਆ ਔਰ ਮੈਂ ਜ਼ਿਲ੍ਹਾ ਵਾਈਸ ਪ੍ਰਧਾਨ ਗਰਦਾਸਪੁਰ ਔਰ ਅੱਜ ਜੋ ਕਾਨਫਰੰਸ ਰੱਖੀ ਗਈ ਆ ਇਹ ਨੈਸ਼ਨਲ ਪ੍ਰੈਜ਼ੀਡੈਂਟ ਜਤਿੰਦਰ ਮਸੀਹ ਗੌਰਵ ਜੀ ਦੇ ਹੱਕ ਵਿੱਚ ਇਹ ਜੋ ਕਾਨਫਰੰਸ ਰੱਖੀ ਗਈ ਆ ਔਰ ਜੋ ਅੱਜ ਕਾਨਫਰ ਤੁਸੀਂ ਜਾਣਦੇ ਜੋ ਕਿ ਜੋ ਸੋਸ਼ਲ ਮੀਡੀਆ ਦੇ ਉੱਤੇ ਕੋਈ ਸਿੰਧ ਬਾਜ ਨਾਂ ਦਾ ਵਿਅਕਤੀ ਆ ਜੋ ਫੇਕ ਆਈਡੀ ਚ ਲਾ ਕੇ ਪ੍ਰਧਾਨ ਜੀ ਦੀ ਇਹ ਸ਼ਬੀ ਨੂੰ ਖਰਾਬ ਕਰਨਾ ਚਾਹੁੰਦਾ ਆ ਅਸੀਂ ਉਹਨੂੰ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿੰਨੇ ਆਂ ਕਿ ਕਾਕਾ ਜੁਤੀ ਬਹੁਤ ਫਿਰਨੀ ਤੈਨੂੰ ਕਿਉਂਕਿ ਪਤਾ ਤਾਂ ਤੇਰਾ ਲੱਗ ਹੀ ਜਣਾ ਅੱਜ ਨਹੀਂ ਤੇ ਭਲਗੇ ਔਰ ਤੂੰ ਜੋ ਪ੍ਰਧਾਨ ਜੀ ਦੀ ਸ਼ਬੀ ਖਰਾਬ ਕਰਨੇ ਚਾਹੁੰਦਾ ਨਾ ਇਹ ਤੈਨੂੰ ਬਹੁਤ ਭਾਰੀ ਪੈਣੀ ਆ ਦੱਸਣਾ ਚਾਹੁੰਦਾ ਕਿ ਜਿੰਨਾ ਮੁਸੀਬਾ ਹੈ ਚਾਰਾ ਜਿੰਨੀ ਗਲੋਬਲ ਐਕਸ਼ਨ ਕਮੇਟੀ ਆ ਪ੍ਰਧਾਨ ਜੀ ਦੇ ਹੱਕ ਵਿੱਚ ਖੜੀ ਆ ਔਰ ਪ੍ਰਧਾਨ ਜੀ ਦੇ ਹੱਕ ਵਿੱਚ ਖੜੇ ਰਵਾਂਗੇ ਔਰ ਜਿੰਨਾ ਤੇ ਕਿ ਜਿੰਦ ਜਾਨ ਆ ਉਹਨਾਂ ਚ ਪ੍ਰਧਾਨ ਜੀ ਦੇ ਨਾਲ ਆ ਆਪਾਂ ਹਮੇਸ਼ਾ ਖੜੇ ਰਵਾਂਗੇ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਰਾਈ ਸਭ ਨੂੰ ਜੈਮਸੀ ਦੀ ਆਪਣੀ مسیਖ ਕੌਮ ਨੂੰ ਆਪਣੇ ਭੈਣ ਭਰਾਵਾਂ ਨੂੰ ਜੈਮਸੀ ਦੀ ਇਹ ਦੱਸਣਾ ਚਾਹਾਂਗਾ ਕਿ ਅੱਜ ਜਿਹੜਾ ਇੱਥੇ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਬਟਾਲਾ ਟੀਮ ਇਕੱਠੀ ਹੋਈ ਆ ਇਹ ਇੱਕ ਦਿਲ ਦੇ ਵਿੱਚ ਰੋਸ ਲੈ ਕੇ ਇਕੱਠੀ ਹੋਈ ਆ ਕਿ ਜਿਹੜਾ ਕਿ ਕੋਈ ਵਿਅਕਤੀ ਸ਼ਿੰਦ ਬਾਜ ਦੇ ਨਾਮ ਦੀ ਕੋਈ ਫੇਕ ਆਈਡੀ ਬਣਾ ਕੇ ਫੇਕ ਗੱਲਾਂ ਕਰ ਰਿਹਾ ਜਿਹੜੇ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਸ਼੍ਰੀ ਜਤਿੰਦਰ ਮਸੀਹ ਗੌਰਵਜੀਤ ਦੇ ਸ਼ਵੀ ਨੂੰ ਖਰਾਬ ਕਰਨ ਦੇ ਲਈ ਉਹ ਨਾਅ ਸ਼ਬਦ ਕੁਝ ਐਸੀਆਂ ਬੇਹੁਦਾ ਗੱਲਾਂ ਲਿਖ ਰਿਹਾ ਜਿਨ੍ਹਾਂ ਦਾ ਕੋਈ ਤੁਕ ਬੰਦਾ ਹੀ ਨਹੀਂ ਆ ਜਿਹੜੀਆਂ ਬੇਬੁਨਿਆਦ ਗੱਲਾਂ ਕਰ ਰਿਹਾ ਅਗਰ ਉਸ ਨੂੰ ਏਡਾ ਹੀ ਕੌਮ ਦਾ ਔਰ ਮਸੀਹਤ ਦਾ ਦਰਦ ਆ ਤੇ ਉਹ ਲੋਕ ਕੇ ਛੁਪ ਕੇ ਕਿਉਂ ਗੱਲਾਂ ਕਰ ਰਿਹਾ ਉਹ ਸਾਹਮਣੇ ਆਵੇ ਜਿਵੇਂ ਕਿ ਸਾਡੇ ਪ੍ਰਧਾਨ ਜੀ ਦਿਨ ਰਾਤ 24 ਘੰਟੇ ਆਪਣੇ ਸੰਤਾ ਸੇਵਕਾਂ ਲਈ ਮਨਿਸਟਰੀ ਲਈ ਕੌਮ ਲਈ ਮਸੀਹਤ ਲਈ ਖੜੇ ਰਹਿੰਦੇ ਨੇ ਦਿਨ ਰਾਤ ਉਹ ਨਾ ਕਦੀ ਤੁੱਪ ਦੇਖਦੇ ਆ ਨਾ ਛਾਂ ਦੇਖਦੇ ਆ ਨਾ ਦਿਨ ਦੇਖਦੇ ਆ ਨਾ ਰਾਤ ਦੇਖਦੇ ਆ ਆਪਣੀ ਕੌਮ ਦੇ ਲਈ ਕੰਮ ਕਰਦੇ ਨੇ ਇਹ ਬੰਦਾ ਛੁਪ ਕੇ ਪਿੱਠ ਪਿੱਛੇ ਕਿਉਂ ਵਾਰ ਕਰ ਰਿਹਾ ਅਦਰ ਇਸ ਨੂੰ ਬੰਦੇ ਨੂੰ ਮਸੀਹਤ ਦਾ ਔਰ ਪਾਸਟਰ ਅੰਕੂ ਨੂੰ ਲਾ ਔਰ ਮਿਨਿਸਟਰੀ ਦਾ ਪ੍ਰਭੂ ਯਸੂਸ ਸੀ ਦਾ ਇਹਨਾਂ ਦੋਖਿਆ ਤੇ ਬੰਦੇ ਨੂੰ ਸਾਹਮਣੇ ਆਉਣਾ ਚਾਹੀਦਾ ਹੈ ਅਗਰ ਸਾਹਮਣੇ ਨਹੀਂ ਆਉਂਦੀ ਹਿੰਮਤ ਹੈ ਗਈ ਤੇ ਇਹਨੂੰ ਨਾ ਸ਼ਬਦ ਜਿਹੜੇ ਬੇਹੂਦਾ ਗੱਲਾਂ ਕਰ ਰਿਹਾ ਵਾਜਾਤੀ ਖੜਾ ਰਿਹਾ ਆਪਣੀ ਇਹ ਸੋਚ ਦੀ ਕਟਿਆ ਸੋਚ ਦਾ ਸਬੂਤ ਦੇ ਰਿਹਾ ਇਹਨੂੰ ਬੰਦ ਕਰ ਦੇਣਾ ਚਾਹੀਦਾ ਅਗਰ ਇਹ ਜੇ ਬੰਦ ਨਹੀਂ ਕਰਦਾ ਤੇ ਫਿਰ ਇਹ ਗਲੋਬਲ 크ਰਿਸਚਨ ਐਕਸ਼ਨ ਕਮੇਟੀ ਲੀਗਲ ਪ੍ਰੋਸੈਸ ਦੇ ਨਾਲ ਔਰ ਆਪਣੇ ਬਲਬੂਤੇ ਦੇ ਉੱਤੇ ਇਸ ਨੂੰ ਲੱਭ ਕੇ ਲਿਆਏਗੀ ਔਰ ਇਸ ਨੂੰ ਪੁੱਛੇਗੀ ਕਿ ਇਹ ਬੇਹੁਦਾ ਕਿਹਦੇ ਕੈਨ ਤੇ ਇਹੋ ਜਿਹੇ ਸ਼ਰਾਰਤਾ ਕਰ ਰਿਹਾ ਜਿਹੜਾ ਕਿ ਮਾਹੌਲ ਨੂੰ ਖਰਾਬ ਕਰ ਰਿਹਾ ਔਰ ਸਾਡੇ ਪ੍ਰਧਾਨ ਜੀ ਦੀ ਸੇਵੀ ਨੂੰ ਖਰਾਬ ਕਰ ਰਿਹਾ ਅਸੀਂ ਪ੍ਰਧਾਨ ਜੀ ਨੂੰ ਬੜੇ ਕਰੀਬੀ ਤੋਂ ਔਰ ਨਜ਼ਦੀਕੀ ਤੋਂ ਜਾਣਦੇ ਹਾਂ ਕਿਉਂਕਿ ਅਸੀਂ ਉਸ ਟੀਮ ਦਾ ਹਿੱਸਾ ਆ ਅਸੀਂ ਉਹਨਾਂ ਦੇ ਨਾਲ ਰਹਿ ਕੇ ਦੇਖਿਆ ਕਦੀ ਵੀ ਉਹਨਾਂ ਨੇ ਦਿਨ ਰਾਤ ਦੂਰ ਨੇੜੇ ਕਦੀ ਨਹੀਂ ਦੇਖਿਆ ਇਹ ਸਿੰਧਵਾਜ ਦਾ ਵਿਅਕਤੀ ਜਿਹੜਾ ਕਹਿ ਰਿਹਾ ਪ੍ਰਧਾਨ ਜੀ ਇਹ ਕਰਦੇ ਉਹ ਕਰਦੇ ਇਹ ਉਦੋਂ ਕਿੱਥੇ ਸੀ ਜਦੋਂ ਕਪੂਰਥਲੇ ਦੇ ਉੱਤੇ ਚਰਨਜੀਤ ਵਾਲੀਆ ਚਰਚ ਦੇ ਉੱਤੇ ਹਮਲਾ ਹੋਇਆ ਇਹ ਇਨਸਾਨ ਉਦੋਂ ਕਿਉਂ ਨਹੀਂ ਬੋਲਿਆ ਜਦੋਂ ਦਿਨਾਨਗਰ ਸਾਈਡ ਤੇ ਕਿਸੇ ਪੈਂ ਦੇ ਉੱਪਰ ਹਮਲਾ ਹੋਇਆ ਇਹ ਵਿਅਕਤੀ ਉਦੋਂ ਕਿਉਂ ਨਹੀਂ ਬੋਲਿਆ ਉਦੋਂ ਪ੍ਰਧਾਨ ਜੀ ਆਏ ਜਦੋਂ ਪੰਜਾਬ ਦਾ ਮਾਹੌਲ ਖਰਾਬ ਸੀ ਪੰਜਾਬ ਇੱਕ ਬਾਰੂਦ ਦੇ ਟੇਰ ਦੇ ਉੱਤੇ ਬੈਠਾ ਆ ਸੀ ਤੇ ਪ੍ਰਧਾਨ ਜੀ ਕੌਮ ਦੇ ਲਈ ਮਸੀਹਤ ਦੇ ਲਈ ਫਰੰਟ ਤੇ ਖੜੇ ਹੋ ਕੇ ਗੱਲ ਕੀਤੀ ਜਦ ਅੰਮ੍ਰਿਤਸਰ ਦੇ ਵਿੱਚ ਮਸੀਬ ਮਹਾਸੇਵਾ ਹੋਣ ਜਾ ਰਹੀ ਸੀ ਜੋ 11 ਜੂਨ ਨੂੰ ਹੋਈ ਆ ਸਾਡੇ ਆਤਮਿਕ ਪਿਤਾ ਪਾਸਟਰ ਅੰਕੁਰ ਨੂਲਾ ਜੀ ਦੀ ਅਗਵਾਈ ਦੇ ਹੇਠ ਹੋਈ ਆ ਉੱਥੇ ਇਹਨਾਂ ਮਾਹੌਲ ਖਰਾਬ ਹੋਇਆ ਉਦੋਂ ਅਗਰ ਇਸ ਬੰਦੇ ਨੂੰ ਇਹਨਾਂ ਦਰਦ ਸੀ ਤੇ ਉਦੋਂ ਕਿਉਂ ਨਹੀਂ ਇਹ ਸਾਹਮਣੇ ਆਇਆ ਉਦੋਂ ਆਂਦਾ ਇਹ ਛੁਪ ਕੇ ਲੋਕ ਕੇ ਗੱਲਾਂ ਕਰਨੀਆਂ ਇਹ ਬੁੱਝ ਦੀ ਲਈ ਔਰ ਕਾਇਰਤਾ ਦੀ ਨਿਸ਼ਾਨੀਆਂ ਅਸੀਂ ਇਸ ਬੰਦੇ ਦੀ ਕੜੇ ਸ਼ਬਦਾਂ ਨਾਲ ਨਿੰਦਾ ਕਰਦੇ ਆ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਪ੍ਰਧਾਨ ਜੀ ਦੇ ਹੱਕ 'ਚ ਸੀ ਹੈ ਔਰ ਸਦਾ ਰਹੇਗੀ ਕਿਉਂ ਜਿਹੜੇ ਜਾਮ ਏਦਾਂ ਦੇ ਲਗਾਏ ਜਾ ਰਹੇ ਆ ਪ੍ਰਧਾਨ ਜੀ ਤੇੰਦਰ ਗੌਰਵ ਜੀ ਦੇਖੋ ਜੀ ਤੁਸੀਂ ਪਿਛਲੇ ਸਮੇਂ ਚ ਦੇਖਿਆ ਹੈਗਾ ਅਸੀਂ ਬਚਪਨ ਚ ਵੀ ਕਹਾਣੀਆਂ ਪੜੀਆਂ ਨੇ ਇੱਕ ਕਹਾਵਤ ਬੜੀ ਚੱਲਦੀ ਆ ਰਹੀ ਆ ਹੱਥ ਨਾ ਉਪਰੇ ਤੇ ਥੂਕ ਔੜੀ ਇਹ ਬੰਦਾ ਖੁਦ ਕੁਛ ਵੀ ਨਹੀਂ ਕਰ ਸਕਦਾ ਲੇਕਿਨ ਦੂਸਰਿਆਂ ਦੇ ਕੰਮ ਕਰਨ ਦੇ ਵਿੱਚ ਅਰਚਣ ਭਰਨਿਆ ਇਹਨੂੰ ਪਤਾ ਨਹੀਂ ਕਿਸ ਗੱਲ ਦੀ ਤਕਲੀਫ ਆ ਕਿਉਂ ਤਕਲੀਫ ਆ ਜਾਂ ਇਹ ਕਿਦੇ ਕਹਿਣ ਤੇ ਕੰਮ ਕਰ ਰਿਹਾ ਜਦ ਕਦੇ ਇਸ਼ਾਰੇ ਤੇ ਕਰ ਰਿਹਾ ਜਾਂ ਕੋਈ ਵਕਾਊ ਵਖਤੀ ਹੋ ਸਕਦਾ ਇਹਨੂੰ ਚੰਦ ਪੈਸੇ ਦਿੱਤੇ ਹੋਣਗੇ ਵੀ ਤੂੰ ਜੋ ਮਰਜ਼ੀ ਫੇਕ ਆਈਡੀਆ ਬਣਾ ਕੇ ਲਿਖੀ ਜਾ ਪਾਈ ਜਾ ਅਸੀਂ ਇਹਦੀ ਬੇਬਨਿਆਦੀ ਗੱਲਾਂ ਦੇ ਉੱਤੇ ਬਿਲਕੁਲ ਵਿਸ਼ਵਾਸ ਨਹੀਂ ਕਰਦੇ ਕਿਉਂਕਿ ਸਾਨੂੰ ਪਤਾ ਸਾਡੇ ਪ੍ਰਧਾਨ ਜੀ ਕੌਮਲੀ ਕੀ ਕਰ ਰਹੇ ਨੇ ਸੋ ਮੇਰਾ ਨਾਮ ਪਾਸਟਰ ਸਟੀਫਨ ਪੱਟੀ ਹੈ ਮੈਂ ਗਲੋਬਲ ਕ੍ਰਿਸ਼ਚਨ ਐਕਸ਼ਨ ਕਮੇਟੀ ਪਾਸਟਰ ਵਿੰਗ ਦਾ ਡਿਸਟ੍ਰਿਕਟ ਕੋਆਰਡੀਨੇਟਰ ਹਾਂ ਔਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਮੈਂ ਦੱਸਣਾ ਚਾਹਾਂਗਾ ਸੋਸ਼ਲ ਮੀਡੀਆ ਦੇ ਮਾਧਿਮ ਦੇ ਰਾਹੀਂ ਕਿ ਜੋ ਸਾਡੇ ਨੈਸ਼ਨਲ ਪ੍ਰਧਾਨ ਸ੍ਰੀ ਜਤਿੰਦਰ ਮਸੀਹ ਗੌਰਵ ਜੀ ਉਹਨਾਂ ਦੇ ਵਿਰੁੱਧ ਕਈ ਗੱਲਾਂ ਜਿਹੜੀਆਂ ਨੇ ਘੜੀਆਂ ਜਾ ਰੀਆਂ ਨੇ ਔਰ ਉਹਨਾਂ ਦੀ ਸ਼ਖੀ ਨੂੰ ਖਰਾਬ ਕਰਨ ਵਾਸਤੇ ਜਿੱਦਾਂ ਪਹਿਲਾਂ ਤੋਂ ਹੀ ਸਾਡੇ ਪ੍ਰਧਾਨ ਜੀ ਰੋਹਿਤ ਜੀ ਨੇ ਬੜੇ ਵਧੀਆ ਤਰੀਕੇ ਦੇ ਨਾਲ ਦੱਸਿਆ ਤੁਹਾਨੂੰ ਕਿ ਜਦੋਂ ਇੱਕ ਇਨਸਾਨ ਦਾ ਲੈਵਲ ਉੱਚਾ ਹੁੰਦਾ ਹੋਵੇ ਜਦੋਂ ਆਪਣੇ ਲੈਵਲ ਨੂੰ ਕ੍ਰੋਸ ਕਰਦਾ ਹੋਵੇ ਤੇ ਦੂਸਰੇ ਜਿਹੜੇ ਆ ਉਹਨੂੰ ਦੇਖ ਕੇ ਪਰੇਸ਼ਾਨ ਹੋਣ ਦਿੰਦੇ ਆ ਅੱਜ ਬਹੁਤ ਸਾਰੇ ਐਸੀਆਂ ਪਾਰਟੀਆਂ ਨੇ ਜਿਹੜੀਆਂ ਉਹਨਾਂ ਤੂੰ ਪਰੇਸ਼ਾਨ ਹੋ ਚੁੱਕੀਆਂ ਨੇ ਔਰ ਪੰਜਾਬੀ ਦੀ ਇੱਕ ਕਹਾਵਤ ਆ ਮੋਟੀ ਜੀ ਕਹਾਵਤ ਆ ਹਾਥੀ ਲੰਘਦਾ ਹੋਵੇ ਤੇ ਕੁੱਤੇ ਜਿਹੜੇ ਉਹ ਭੌਂਕਦੇ ਹੁੰਦੇ ਆ ਤੋ ਇਦਾਂ ਹੀ ਅੱਜ ਸੇਮ ਇਹੀ ਗੱਲ ਹੋ ਰਹੀ ਆ ਕਿਉਂਕਿ ਉਹਨਾਂ ਦੇ ਵਰਕ ਨੂੰ ਦੇਖਦੇ ਹੋਇਆ ਉਹਨਾਂ ਦੇ ਕੰਮਕਾਰ ਨੂੰ ਦੇਖਦੇ ਹੋਇਆ ਉਹਨਾਂ ਦੇ ਜੋਸ਼ ਨੂੰ ਦੇਖਦੇ ਹੋਇਆ ਕਿਸੇ ਕੋਲ ਇਹ ਬਰਦਾਸ਼ਤ ਨਹੀਂ ਹੋ ਰਿਹਾ ਤੇ ਉਹਨਾਂ ਦੀ ਵਿਰੋਧਤਾ ਦੇ ਵਿੱਚ ਅਸੀਂ ਵੀ 2-3 ਦਿਨ ਤੋਂ ਦੇਖ ਰਹੇ ਆ ਕੋਈ ਰਿਟਰਨ ਪਾ ਰਿਹਾ ਕੋਈ ਫੇਸਬੁੱਕ 'ਤੇ ਪਾ ਰਿਹਾ ਕੋਈ ਕਿਸੇ ਤਰੀਕੇ ਦੇ ਨਾਲ ਕੋਈ ਕਿਸੇ ਤਰੀਕੇ ਦੇ ਨਾਲ ਔਰ ਬਹੁਤ ਸਾਰੇ ਐਸੇ ਵਿਅਕਤੀ ਨੇ ਜਿਹੜੇ ਉਹਨਾਂ ਨੂੰ ਸ਼ੇਅਰ ਕਰ ਰਹੇ ਨੇ ਸੋ ਮੈਂ ਸਭ ਤੋਂ ਪਹਿਲਾਂ ਤੇ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜੇ ਇਸ ਗੱਲ ਨੂੰ ਸ਼ੇਅਰ ਕਰ ਰਹੇ ਨੇ ਜੋ ਵੀ ਰਿਟਰਨ ਪੈ ਰਿਹਾ ਫੇਸਬੁਕ ਦੇ ਉੱਤੇ ਪੈ ਰਿਹਾ ਹੈ ਸੋਸ਼ਲ ਮੀਡੀਆ ਤੇ ਪੈ ਰਿਹਾ ਹੈ ਜਿਹੜੇ ਸ਼ੇਅਰ ਕਰ ਰਹੇ ਨੇ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵਿਚਾਰਨਾ ਚਾਹੀਦਾ ਕਿ ਪ੍ਰਧਾਨ ਜਤਿੰਦਰ ਸਿੰਘ ਗੌਰਵ ਜੀ ਜਿਹੜੇ ਕੌਮ ਦੇ ਲਈ ਖੜ ਰਹੇ ਨੇ ਜਿੱਥੇ ਕਿਤੇ ਵੀ ਲੋਡ ਪੈਂਦੀ ਆ ਅੱਜ ਜਦੋਂ ਕਿਤੇ ਵੀ ਉਹਨਾਂ ਨੂੰ ਇਕੱਲੇ ਗੁਰਦਾਸਪੁਰ ਦੇ ਵਿੱਚ ਨਹੀਂ ਪੂਰੇ ਪੰਜਾਬ ਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਜਿੱਥੇ ਕਿਤੇ ਵੀ ਉਹਨਾਂ ਦੀ ਲੋੜ ਮਹਿਸੂਸ ਹੁੰਦੀ ਆ ਪ੍ਰਧਾਨ ਜੀ ਉੱਥੇ ਪਹੁੰਚਦੇ ਨੇ ਔਰ ਉਹ ਆਪਣੀ ਜ਼ਿੰਮੇਵਾਰੀ ਨੂੰ ਪੂਰੇ ਵਧੀਆ ਤਰੀਕੇ ਨਾਲ ਨਿਭਾ ਰਹੇ ਨੇ ਔਰ ਮੈਂ ਦੇਖ ਰਿਹਾ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਦੀ ਸ਼ੋਭੀ ਨੂੰ ਖਰਾਬ ਕਰਨਾ ਚਾਹੁੰਦੇ ਆ ਸੋ ਜਦੋਂ ਵੀ ਇਸ ਬੰਦੇ ਦਾ ਪਤਾ ਚੱਲੇਗਾ ਜਿਹੜਾ ਵੀ ਬੰਦਾ ਇਹ ਰਿਟਰਨ ਲਿਖ ਰਿਹਾ ਹੈ ਇਹ ਕਾਰਵਾਈ ਪਾ ਰਿਹਾ ਸੋ ਇਹ ਬਿਲਕੁਲ ਬੇਬੁਨਿਆਦ ਗੱਲਾਂ ਨੇ ਝੂਠੀਆਂ ਗੱਲਾਂ ਨੇ ਔਰ ਜੇ ਤੇ ਇਹ ਆਪਣੇ ਆਪ ਨੂੰ ਸਾਬਿਤ ਕਰਦਾ ਜੇ ਕੋਈ ਪ੍ਰੂਫ ਦਿੰਦਾ ਕੋਈ ਸਚਾਈ ਦੱਸਦਾ ਸਾਹਮਣੇ ਆ ਕੇ ਦੱਸੇ ਪਹਿਲਾਂ ਹੀ ਪ੍ਰਧਾਨ ਜੀ ਨੇ ਦੱਸਿਆ ਕਿ ਸਾਹਮਣੇ ਆਵੇ ਸਾਡੇ ਜਿਹੜਾ ਵੀ ਗੱਲ ਕਰਨਾ ਚਾਹੁੰਦਾ ਆ ਸਾਡੇ ਨਾਲ ਰੂਪ ਰੂਪ ਆ ਕੇ ਗੱਲ ਕਰੇ ਜੇ ਉਹਦੇ ਕੋਲੋਂ ਕੋਈ ਐਸੀ ਗੱਲ ਹੈ ਤੇ ਉਹ ਸਾਡੇ ਨਾਲ ਆ ਕੇ ਗੱਲ ਕਰੇ ਜੇ ਉਹ ਝੂਠੇ ਇਦਾਂ ਦੀਆਂ ਚੀਜ਼ਾਂ ਬਣਾ ਕੇ ਤੇ ਆਪਣੇ ਆਪ ਨੂੰ ਜਾਂ ਹਾਈਲਾਈਟ ਕਰਨਾ ਚਾਹੁੰਦੇ ਆਵੇਗਾ ਜਾਂ ਉਹ ਐਸੇ ਵੀਊ ਲੈਣਾ ਚਾਹੁੰਦਾ ਹੋਵੇਗਾ ਕਿ ਜਿਹਦੇ ਨਾਲ ਉਹ ਵੀ ਫੇਮਸ ਹੋ ਜਾਵੇ ਇਦਾਂ ਦਾ ਇਹਦੇ ਨਾਲ ਕੁਝ ਨਹੀਂ ਹੋਣ ਵਾਲਾ ਜਿੱਦ ਦਿਨ ਇਸ ਬੰਦੇ ਦਾ ਪਤਾ ਚੱਲ ਗਿਆ ਉਦਣ ਇਸ ਬੰਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇਗੀ ਔਰ ਇਹਦੇ ਉੱਤੇ ਜੋ ਬੰਨਦੀ ਕਾਰਵਾਈ ਹੋਏਗੀ ਪ੍ਰਸ਼ਾਸਨ ਵੱਲੋਂ ਪੁਲਿਸ ਵੱਲੋਂ ਜੋ ਵੀ ਪਰਚਾ ਬੰਦਾ ਹੋਵੇਗਾ ਇਹਦੇ ਤੇ ਉਹ ਪਰਚਾ ਕਰਾ ਕੇ ਤੇ ਇਹਨਾਂ ਨੂੰ ਇਹਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇਗਾ ਡਿਸਟ੍ਰਿਕਟ ਕੋਆਰਡੀਨੇਟਰ ਹੋਣ ਦੇ ਨਾਤੇ ਪਾਸਟਰ ਵਿੰਗ ਦਾ ਡਿਸਟ੍ਰਿਕਟ ਕੋਆਰਡੀਨੇਟਰ ਹਾਂ ਬੇਨਤੀ ਕਰਦਾ ਕਿ ਜਿੰਨੇ ਵੀ ਲੋਗ ਇਸ ਰਿਟਰਨ ਨੂੰ ਵਾਇਰਲ ਕਰ ਰਹੇ ਨੇ ਲੋਕਾਂ ਤੱਕ ਵਿਚਾਰੇ ਨੇ ਸ਼ੇਅਰ ਕਰ ਰਹੇ ਨੇ ਉਹਨਾਂ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਆ ਹੰਭਲੀ ਬੇਨਤੀ ਆ ਕਿ ਇਹਨੂੰ ਸ਼ੇਅਰ ਕਰਨਾ ਬੰਦ ਕਰਨ ਸਾਡਾ ਪੂਰਾ ਵਿਸ਼ਵਾਸ ਆ ਕਿ ਪ੍ਰਧਾਨ ਜੀ ਐਸਾ ਕੁਝ ਨਹੀਂ ਕਰ ਸਕਦੇ ਸੋ ਅਸੀਂ ਪ੍ਰਧਾਨ ਜੀ ਦੇ ਨਾਲ ਆ ਗਲੋਬਲ 크ਰਿਸਚਨ ਐਕਸ਼ਨ ਟੀਮ ਉਹਨਾਂ ਦੇ ਨਾਲ ਆ ਪਾਸਟਰ ਵਿੰਗ ਉਹਨਾਂ ਦੇ ਨਾਲ ਆ ਯੂਥ ਵਿੰਗ ਉਹਨਾਂ ਦੇ ਨਾਲ ਆ ਪੋਲੀਟੀਸ਼ਨ ਵਿੰਗ ਉਹਨਾਂ ਦੇ ਨਾਲ ਆ ਮਹਿਲਾ ਵਿੰਗ ਉਹਨਾਂ ਦੇ ਨਾਲ ਆ ਸਪੋਰਟਸ ਵਿੰਗ ਉਹਨਾਂ ਦੇ ਨਾਲ ਆ ਸੋ ਪੂਰਾ ਪੰਜਾਬ ਹੀ ਨਹੀਂ ਪੂਰਾ ਇੰਡੀਆ ਹੀ ਉਹਨਾਂ ਦੇ ਨਾਲ ਆ ਸੋ ਅਸੀਂ ਉਹਨਾਂ ਦੀ ਸਪੋਰਟ ਤੇ ਖੜੇ ਆ ਜਦੋਂ ਕਿਤੇ ਵੀ ਸਾਡੀ ਲੋੜ ਪਵੇਗੀ ਅਸੀਂ ਹਰ ਟਾਈਮ ਪ੍ਰਧਾਨ ਜੀ ਦੇ ਨਾਲ ਖੜੇ ਆ ਉਹਨਾਂ ਦਾ ਕਿਰਦਾਰ ਸੱਚਾ ਆ ਤੇ ਬਿਲਕੁਲ ਸਾਫ਼ ਆ